ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ Gk Punjabi kahaniya channel ਤੇ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਵਿਆਹ 17 ਸਾਲਾਂ ਦੀ ਉਮਰ ਵਿੱਚ ਹੋਇਆ। ਅਸੀਂ ਅਮੀਰ ਨਹੀਂ, ਗਰੀਬ ਹੀ ਸੀ। ਅਸੀਂ ਚਾਰ ਭਰਾ ਸੀ ਤੇ ਮਾਂ ਪਿਓ ਨੇ ਪੜ੍ਹਾਉਣ ਵੱਲ ਜ਼ਿਆਦਾ ਧਿਆਨ ਹੀ ਨਹੀਂ ਦਿੱਤਾ। ਮੇਰੇ ਦੋਸਤ ਸਾਰੇ ਪੜ੍ਹ ਰਹੇ ਸੀ ਤਾਂ ਮੈਂ ਵੀ ਪੜ੍ਹਨਾ ਚਾਹੁੰਦਾ ਸੀ, ਪਰ ਘਰ ਦੀ ਪ੍ਰੋਬਲਮ ਇੱਦਾਂ ਦੀ ਸੀ ਕਿ ਮੈਨੂੰ ਬਾਹਰ ਨਿਕਲ ਕੇ ਕੰਮ ਕਰਨਾ ਹੀ ਪਿਆ। ਮੇਰੇ ਤਿੰਨ ਭਰਾਵਾਂ ਦੇ ਵਿਆਹ ਹੋ ਗਏ ਸੀ, ਉਹਨਾਂ ਦੇ ਬੱਚੇ ਵੀ ਸੀ, ਪਰ ਉਹ ਪਿੰਡ ਵਿੱਚ ਹੀ ਖੇਤੀਬਾੜੀ ਦਾ ਕੰਮ ਕਰਦੇ ਸੀ। ਮੇਰੇ ਮਾਂ-ਪਿਓ ਨੂੰ ਭਰਾਵਾਂ ਦੇ ਬੱਚਿਆਂ ਦਾ ਖਰਚਾ ਔਖਾ ਹੋ ਗਿਆ ਸੀ। ਵੱਡੇ ਭਰਾ ਦੇ 6 ਬੱਚੇ ਸੀ ਤੇ ਉਹ ਵੀ ਖੇਤਾਂ ਵਿੱਚ ਕੰਮ ਕਰਦੇ ਸੀ। ਉਸ ਤੋਂ ਛੋਟੇ ਭਰਾ ਦੇ ਵੀ 4 ਬੱਚੇ ਸੀ। 3 ਨੰਬਰ ਵਾਲੇ ਭਰਾ ਦਾ ਵਿਆਹ ਹੋਇਆ ਸੀ ਤੇ ਮੇਰਾ ਵਿਆਹ ਉਹਦੇ ਨਾਲ ਹੀ ਕਰ ਦਿੱਤਾ ਸੀ। ਮੇਰੇ ਤੋਂ ਵੱਡੇ ਭਰਾ ਦੀ ਘਰਵਾਲੀ ਨੂੰ ਤਾਂ ਮਾਂ ਨੇ ਵਿਆਹ ਤੋਂ ਬਾਅਦ ਹੀ ਵਿਦਾ ਕਰਵਾ ਦਿੱਤਾ ਸੀ, ਕਿਉਂਕਿ ਘਰ ਵਿੱਚ ਬਹੁਤ ਕੰਮ ਸੀ ਤੇ ਮੇਰੀਆਂ ਦੋਨੋਂ ਭਾਬੀਆਂ ਤੋਂ ਕੰਮ ਨਹੀਂ ਹੁੰਦਾ ਸੀ, ਜਿਹਦੇ ਕਰਕੇ ਤੀਸਰੇ ਨੰਬਰ ਵਾਲੇ ਭਰਾ ਦੀ ਘਰਵਾਲੀ ਲਿਆਂਦੀ। ਤਾਂ ਮਾਂ ਨੇ ਮੇਰੀ ਘਰਵਾਲੀ ਬਾਰੇ ਕਿਹਾ ਸੀ ਕਿ ਤੂੰ ਬਾਹਰ ਜਾ ਕੇ ਚੰਗੇ ਪੈਸੇ ਕਮਾਵੇਂਗਾ ਤਾਂ ਤੇਰੀ ਘਰਵਾਲੀ ਘਰ ਲੈ ਆਵਾਂਗੇ। ਮੈਨੂੰ ਵੀ ਆਪਣੇ ਵਿਆਹ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੇਰਾ ਵਿਆਹ ਤਾਂ ਜ਼ਬਰਦਸਤੀ ਕਰਵਾਇਆ ਗਿਆ ਸੀ। ਮੈਂ ਤੇ ਮੇਰੇ ਤੋਂ ਵੱਡਾ ਭਰਾ ਅਸੀਂ ਦੋਨੇ ਇਕੱਠੇ ਹੀ ਕੰਮ ਕਰਦੇ ਸੀ। ਮੇਰਾ ਵਿਆਹ ਮੇਰੀ ਭਾਬੀ ਦੀ ਕਜ਼ਨ ਦੇ ਨਾਲ ਹੀ ਹੋਇਆ ਸੀ। ਮੇਰੇ ਵਿਆਹ ਵਿੱਚ ਮੇਰੇ ਸਹੁਰਿਆਂ ਨੇ ਬਹੁਤ ਦਾਜ ਦਿੱਤਾ ਸੀ। ਮੈਂ ਆਪਣੀ ਘਰਵਾਲੀ ਨੂੰ ਹਜੇ ਤੱਕ ਵੀ ਨਹੀਂ ਦੇਖਿਆ ਸੀ। ਵਿਆਹ ਦੇ ਟਾਈਮ ਤਾਂ ਉਹਦਾ ਮੂੰਹ ਲੁਕਿਆ ਹੋਇਆ ਸੀ, ਤਾਂ ਮੈਂ ਉਹਦਾ ਮੂੰਹ ਨਹੀਂ ਦੇਖਿਆ ਸੀ। ਸੰਧੂਰ ਪਾਉਣ ਦੇ ਸਮੇਂ ਵੀ ਉਸ ਦਾ ਮੂੰਹ ਢੱਕ ਦਿੱਤਾ ਗਿਆ ਸੀ, ਜਿਸ ਦੀ ਵਜ੍ਹਾ ਨਾਲ ਮੈਂ ਉਸ ਦਾ ਮੂੰਹ ਨਹੀਂ ਦੇਖਿਆ ਸੀ ਤੇ ਉਹ ਦੇਖਣ ਵਿੱਚ ਕਿੱਦਾਂ ਦੀ ਲੱਗਦੀ ਸੀ। ਅਸੀਂ ਦੋਨੋਂ ਭਰਾਵਾਂ ਨੇ ਫੈਕਟਰੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਅਸੀਂ ਦੋਨੋਂ ਭਰਾ ਉੱਥੇ ਹੀ ਕੰਮ ਕਰਦੇ ਸੀ ਤੇ ਚੰਗੇ ਪੈਸੇ ਕਮਾ ਲੈਂਦੇ ਸੀ ਤੇ ਮਾਂ ਦੇ ਕੋਲ ਹੀ ਪੈਸੇ ਭੇਜ ਦਿੰਦੇ ਸੀ। ਮੇਰੀ ਮਾਂ ਨੇ ਭਾਬੀ ਨੂੰ ਭਰਾ ਦੇ ਨਾਲ ਹੀ ਭੇਜ ਦਿੱਤਾ ਸੀ ਤੇ ਮੈਂ ਆਪਣੇ ਭਰਾ ਭਾਬੀ ਦੇ ਨਾਲ ਹੀ ਰਹਿੰਦਾ ਸੀ। ਮੇਰੀ ਭਾਬੀ ਪ੍ਰੈਗਨੈਂਟ ਹੋਈ ਤਾਂ ਭਾਬੀ ਨੇ ਮਾਂ ਨੂੰ ਪੁੱਛਿਆ ਕਿ ਮੇਰੀ ਕੋਈ ਭੈਣ ਨਹੀਂ ਤੇ ਮੈਂ ਆਪਣੀ ਕਜ਼ਨ ਜਾਣੀ ਕਿ ਆਪਣੀ ਦਰਾਣੀ ਨੂੰ ਆਪਣੇ ਕੋਲ ਲਿਆਉਣਾ ਚਾਹੁੰਦੀ ਹਾਂ। ਤਾਂ ਮਾਂ ਨੇ ਕਿਹਾ ਕਿ ਹਜੇ ਉਹਦਾ ਇਸ ਘਰ ਵਿੱਚ ਸਵਾਗਤ ਨਹੀਂ ਹੋਇਆ ਤੇ ਉਹ ਕਿੱਦਾਂ ਆ ਸਕਦੀ ਆ। ਭਾਬੀ ਨੇ ਕਿਹਾ, ਕੋਈ ਗੱਲ ਨਹੀਂ, ਪਰ ਵਿਆਹ ਤਾਂ ਹੋਇਆ ਹੀ ਆ ਨਾ, ਇਹਦੇ ਵਿੱਚ ਕਿਹੜੀ ਮਾੜੀ ਗੱਲ ਆ, ਇੱਥੇ ਮੈਂ ਹੈਗੀ ਆ, ਇੱਦਾਂ ਦਾ ਕੁਝ ਨਹੀਂ ਹੋਊਗਾ। ਤੇ ਅੱਜ ਤੱਕ ਮੈਂ ਆਪਣੀ ਘਰਵਾਲੀ ਨੂੰ ਦੇਖਿਆ ਵੀ ਨਹੀਂ ਸੀ ਤੇ ਨਾ ਹੀ ਮੈਨੂੰ ਉਹਦੇ ਨਾਲ ਕੋਈ ਦਿਲਚਸਪੀ ਸੀ। ਭਾਬੀ ਨੇ ਆਪਣੀ ਕਜ਼ਨ ਨੂੰ ਫਿਰ ਬੁਲਾ ਲਿਆ, ਜਾਣੀ ਮੇਰੀ ਘਰਵਾਲੀ ਨੂੰ ਆਪਣੇ ਕੋਲ ਬੁਲਾਇਆ ਸੀ। ਮੈਂ ਸਿਰਫ 10ਵੀਂ ਤੱਕ ਪੜ੍ਹਾਈ ਕੀਤੀ ਸੀ। ਮੈਨੂੰ ਅੱਗੇ ਪੜ੍ਹਨ ਦਾ ਸ਼ੌਂਕ ਸੀ ਤਾਂ ਮੈਂ ਇੱਥੇ ਹੀ ਪ੍ਰਾਈਵੇਟ BA ਵੀ ਕਰਦਾ ਸੀ ਤੇ ਮੈਂ ਕੰਮ ਤੋਂ ਬਾਅਦ ਆਪਣੀ ਪੜ੍ਹਾਈ ਵੱਲ ਧਿਆਨ ਦਿੰਦਾ ਸੀ। ਮੈਂ ਰਾਤ ਤੱਕ ਉਸ ਫੈਕਟਰੀ ਵਿੱਚ ਕੰਮ ਕਰਦਾ ਰਹਿੰਦਾ ਸੀ। ਉਸ ਤੋਂ ਬਾਅਦ ਹੀ ਘਰ ਆਉਂਦਾ, ਥੱਕ ਹਾਰ ਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ ਤੇ ਕੁੰਡੀ ਲਾ ਲੈਂਦਾ ਸੀ। ਉਸ ਤੋਂ ਬਾਅਦ ਮੈਂ ਬਾਹਰ ਹੀ ਨਹੀਂ ਨਿਕਲਦਾ ਸੀ। ਮੇਰੀ ਘਰਵਾਲੀ ਇੱਥੇ ਆਈ ਨੂੰ ਹਫ਼ਤਾ ਹੋ ਗਿਆ ਸੀ। ਉਹਦਾ ਤੇ ਮੇਰਾ ਆਪਸ ਵਿੱਚ ਹਜੇ ਵੀ ਸਾਹਮਣਾ ਤੱਕ ਨਹੀਂ ਹੋਇਆ ਸੀ, ਕਿਉਂਕਿ ਮੈਂ ਸਵੇਰੇ 4 ਵਜੇ ਉੱਠ ਕੇ ਫੈਕਟਰੀ ਚਲਾ ਜਾਂਦਾ ਸੀ ਤੇ ਰਾਤ ਨੂੰ ਕਾਫੀ ਦੇਰ ਆਉਂਦਾ ਸੀ। ਆਪਣੇ ਭਰਾ ਦੇ ਨਾਲ ਹੀ ਘਰ ਜਾਂਦਾ ਸੀ। ਮੇਰੀ ਘਰਵਾਲੀ ਮੇਰੇ ਭਰਾ ਨੂੰ ਬੁਲਾਉਂਦੀ ਸੀ ਕਿਉਂਕਿ ਉਹਦਾ ਉਹ ਜੇਠ ਲੱਗਦਾ ਸੀ। ਇਸ ਦੀ ਵਜ੍ਹਾ ਨਾਲ ਉਸਨੇ ਮੈਨੂੰ ਕਦੇ ਦੇਖਿਆ ਨਹੀਂ ਸੀ। ਮੈਨੂੰ ਰੋਟੀ ਵੀ ਭਾਬੀ ਫੜਾਉਂਦੀ ਸੀ। ਉਹਦੀ ਡਿਲੀਵਰੀ ਦਾ ਸਮਾਂ ਆਇਆ ਤਾਂ ਉਹਨੂੰ ਹਸਪਤਾਲ ਲਿਜਾਣਾ ਪਿਆ। ਮੇਰੀ ਘਰਵਾਲੀ ਭਾਬੀ ਦੇ ਨਾਲ ਹੀ ਸੀ, ਪਰ ਮੇਰੀ ਘਰਵਾਲੀ ਘਰੇ ਹੀ ਘਰ ਦਾ ਸੰਭਾਲ ਰਹੀ ਸੀ, ਭਾਬੀ ਨੂੰ ਵੀ ਸੰਭਾਲ ਰਹੀ ਸੀ। ਭਾਬੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਤਾਂ ਮੇਰੀ ਘਰਵਾਲੀ ਘਰ ਸੰਭਾਲ ਰਹੀ ਸੀ ਤੇ ਉਹੀ ਮੈਨੂੰ ਰੋਟੀ ਫੜਾਉਂਦੀ ਸੀ। ਪਹਿਲੀ ਵਾਰ ਮੇਰੇ ਲਈ ਰੋਟੀ ਲੈ ਕੇ ਜਦੋਂ ਉਹ ਆਈ, ਮੈਂ ਉਹਦੇ ਨਾਲ ਗੁੱਸੇ ਰਹਿੰਦਾ ਸੀ। ਮੈਂ ਉਹਨੂੰ ਦੇਖਣਾ ਵੀ ਚੰਗਾ ਨਹੀਂ ਸਮਝਦਾ ਸੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਇਸ ਸਭ ਦੀ ਜੜ੍ਹ ਇਹੀ ਆ। ਜੇ ਇਹਦਾ ਮੇਰੇ ਨਾਲ ਵਿਆਹ ਨਾ ਹੁੰਦਾ ਤਾਂ ਮੈਂ ਪੜ੍ਹਾਈ ਕਰ ਰਿਹਾ ਹੁੰਦਾ। ਉਹਨੇ ਆਪਣੇ ਚਿਹਰੇ ਤੇ ਚੁੰਨੀ ਕੀਤੀ ਹੋਈ ਸੀ। ਮੈਂ ਕਿਹਾ, ਇੱਥੇ ਹੀ ਰੱਖ ਦੇ, ਮੈਂ ਖਾ ਲਊਂਗਾ। ਪਰ ਉਹ ਗਈ ਨਹੀਂ ਤੇ ਚੁੱਪਚਾਪ ਖੜ੍ਹੀ ਰਹੀ। ਉਸਨੇ ਕਿਹਾ ਕਿ ਕੀ ਗੱਲ ਆ, ਤੂੰ ਅੱਜ ਤੱਕ ਮੈਨੂੰ ਦੇਖਿਆ ਨਹੀਂ ਤੇ ਨਾ ਹੀ ਮੈਨੂੰ ਮਿਲਿਆ, ਕੀ ਮੈਂ ਤੈਨੂੰ ਪਸੰਦ ਨਹੀਂ? ਮੈਂ ਕਿਹਾ, ਪਸੰਦ ਨਾ ਪਸੰਦ ਦੀ ਗੱਲ ਨਹੀਂ ਆ, ਇਹ ਵਿਆਹ ਮੇਰੀ ਮਰਜ਼ੀ ਨਾਲ ਨਹੀਂ ਹੋਇਆ। ਮੈਂ ਆਪਣਾ ਵਿਆਹ ਹਜੇ ਕਰਵਾਉਣਾ ਹੀ ਨਹੀਂ ਚਾਹੁੰਦਾ ਸੀ। ਮਾਂ ਪਿਓ ਨੇ ਜ਼ਬਰਦਸਤੀ ਮੇਰਾ ਵਿਆਹ ਤੇਰੇ ਨਾਲ ਕਰਵਾ ਦਿੱਤਾ। ਮੈਂ ਤਾਂ ਹਜੇ ਪੜ੍ਹਨਾ ਚਾਹੁੰਦਾ ਸੀ। ਉਸਨੇ ਕਿਹਾ ਕਿ ਤੂੰ ਪੜ੍ਹਨਾ ਚਾਹੁੰਦਾ ਸੀ ਤਾਂ ਫਿਰ ਪੜ੍ਹ ਲੈਂਦਾ, ਪਰ ਵਿਆਹ ਪੜ੍ਹਾਈ ਵਿੱਚ ਰੁਕਾਵਟ ਥੋੜ੍ਹੀ ਬਣਦਾ। ਮੈਂ ਸੁਣਿਆ ਕਿ ਤੁਸੀਂ ਹਜੇ ਵੀ ਪੜ੍ਹਾਈ ਕਰ ਰਹੇ ਹੋ ਤੇ ਕੰਮ ਵੀ ਕਰਦੇ ਹੋ, ਤਾਂ ਕੀ ਤੁਹਾਨੂੰ ਕਿਸੇ ਨੇ ਅੱਜ ਤੱਕ ਰੋਕਿਆ? ਮੈਂ ਕਿਹਾ, ਨਹੀਂ। ਫਿਰ ਉਸਨੇ ਕਿਹਾ, ਜੇ ਤੁਸੀਂ ਮੈਨੂੰ ਦੇਖ ਲਓਗੇ ਤਾਂ ਕੀ ਤੁਹਾਡੀ ਪੜ੍ਹਾਈ ਨਹੀਂ ਹੋਊਗੀ? ਮੈਂ ਕਿਹਾ, ਫਾਲਤੂ ਦੀਆਂ ਗੱਲਾਂ ਨਾ ਕਰ, ਮੈਨੂੰ ਪੜ੍ਹਨ ਤੋਂ ਕੋਈ ਨਹੀਂ ਰੋਕ ਸਕਦਾ। ਉਸਨੇ ਆਪਣੇ ਚਿਹਰੇ ਤੋਂ ਕੱਪੜਾ ਹਟਾਇਆ ਤਾਂ ਮੇਰੇ ਪੈਰਾਂ ਨੂੰ ਵੀ ਹੱਥ ਲਾਇਆ। ਮੈਂ ਉਹਨੂੰ ਆਸ਼ੀਰਵਾਦ ਵੀ ਨਹੀਂ ਦਿੱਤਾ। ਦੇਖਣ ਨੂੰ ਉਹ ਠੀਕ ਠਾਕ ਜਿਹੀ ਸੀ, ਗੋਰੀ ਸੀ, ਪਰ ਉਸ ਦੇ ਗੱਲ ਕਰਨ ਦੇ ਅੰਦਾਜ਼ ਤੋਂ ਇੱਦਾਂ ਲੱਗਦਾ ਸੀ ਕਿ ਉਸ ਦੀ ਉਮਰ ਬਹੁਤ ਜ਼ਿਆਦਾ, ਸ਼ਾਇਦ ਉਮਰ ਵਿੱਚ ਮੇਰੇ ਤੋਂ ਉਹ ਵੱਡੀ ਹੀ ਸੀ। ਉਸ ਦੀ ਉਮਰ ਸ਼ਾਇਦ ਮੇਰੇ ਤੋਂ 5 ਸਾਲ ਵੱਡੀ ਸੀ। ਮੇਰੇ ਕੋਲ ਮੈਚਿਓਰ ਜਿਹੀ ਲੱਗਦੀ ਸੀ। ਮੈਂ ਸਿਰਫ 19 ਸਾਲ ਦਾ ਮੁੰਡਾ ਸੀ। ਮੈਂ ਉਸ ਨੂੰ ਕਿਹਾ ਕਿ ਹਜੇ ਅਸੀਂ ਤੈਨੂੰ ਘਰ ਵੀ ਨਹੀਂ ਲਿਆਂਦਾ। ਉਸਨੇ ਕਿਹਾ, ਕੋਈ ਗੱਲ ਨਹੀਂ, ਅਸੀਂ ਕਿਹੜਾ ਕੋਈ ਬੱਚਾ ਪੈਦਾ ਕਰਨਾ।
ਹਜੇ ਤਾਂ ਤੂੰ ਪੜ੍ਹਦਾ ਹੀ ਐ, ਮੈਂ ਤੁਹਾਨੂੰ ਖੁਸ਼ ਰੱਖਣਾ ਚਾਹੁੰਦੀ ਹਾਂ। ਉਹਦੀਆਂ ਗੱਲਾਂ ਤੋਂ ਮੈਨੂੰ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਉਹ ਕੀ ਕਹਿੰਦੀ ਸੀ, ਮੈਨੂੰ ਸਮਝ ਨਹੀਂ ਆਉਂਦਾ ਸੀ। ਉਸਨੇ ਮੈਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਉਣੀ ਸ਼ੁਰੂ ਕੀਤੀ ਤੇ ਕਦੀ-ਕਦੀ ਮੈਨੂੰ ਟੱਚ ਵੀ ਕਰਦੀ ਸੀ। ਮੈਨੂੰ ਬੜਾ ਅਜੀਬ ਜਿਹਾ ਮਹਿਸੂਸ ਹੁੰਦਾ ਸੀ। ਇੱਦਾਂ ਲੱਗਦਾ ਸੀ ਪੂਰੇ ਸਰੀਰ ਨੂੰ ਕਰੰਟ ਜਿਹਾ ਲੱਗਦਾ ਹੋਵੇ। ਮੈਂ ਉਸਦਾ ਹੱਥ ਉੱਥੇ ਹੀ ਰੋਕ ਦਿੱਤਾ। ਮੈਂ ਕਿਹਾ ਕਿ ਮੈਂ ਤਾਂ ਆਪ ਹੀ ਖਾ ਲਊਂਗਾ। ਉਸਨੇ ਕਿਹਾ, ਮੈਂ ਤੁਹਾਡੀ ਘਰ ਵਾਲੀ ਹਾਂ, ਕੋਈ ਅਣਜਾਣ ਔਰਤ ਨਹੀਂ ਹਾਂ। ਹੁਣ ਤਾਂ ਮੈਂ ਤੁਹਾਨੂੰ ਰੋਜ਼ ਰੋਟੀ ਖਵਾਇਆ ਹੀ ਕਰੂੰਗੀ ਤੇ ਤੁਸੀਂ ਥੱਕ ਜਾਓਗੇ, ਮੈਂ ਤਾਂ ਤੁਹਾਡੇ ਪੈਰ ਵੀ ਦਬਾ ਦੇਵਾਂਗੀ। ਤੇ ਰੋਜ਼ ਇਹੀ ਕਰਨ ਲੱਗੀ। ਇੱਕ ਦਿਨ ਬਾਥਰੂਮ ਦੇ ਅੰਦਰ ਗਈ ਤਾਂ ਮੈਨੂੰ ਬਹੁਤ ਉੱਚੀ ਆਵਾਜ਼ ਆਈ। ਸ਼ਾਇਦ ਉਹ ਅੰਦਰ ਡਿੱਗ ਗਈ ਸੀ। ਮੈਂ ਫਟਾਫਟ ਭੱਜਿਆ। ਉਸਨੇ ਦਰਵਾਜ਼ੇ ਨੂੰ ਕੁੰਡੀ ਵੀ ਨਹੀਂ ਲਾਈ ਸੀ। ਮੈਂ ਸਿੱਧਾ ਬਾਥਰੂਮ ਦੇ ਅੰਦਰ ਹੀ ਗਿਆ। ਉਹ ਪੂਰੀ ਤਰ੍ਹਾਂ ਭਿੱਜੀ ਹੋਈ ਸੀ। ਉਸਦਾ ਇੱਕ ਇੱਕ ਅੰਗ ਬਾਹਰ ਦਿਖਾਈ ਦੇ ਰਿਹਾ ਸੀ। ਉਸਨੇ ਮੈਨੂੰ ਵੀ ਫੜ ਕੇ ਨੀਚੇ ਸੁੱਟ ਲਿਆ। ਫਟਾਫਟ ਮੇਰੇ ਉੱਪਰ ਆ ਗਈ। ਮੇਰੇ ਪੂਰੇ ਸਰੀਰ ਨੂੰ ਜਿਵੇਂ ਕਰੰਟ ਜਿਹਾ ਲੱਗਾ। ਮੈਂ ਵੀ ਬਹਿਕ ਗਿਆ ਸੀ ਤੇ ਉਸ ਨੂੰ ਆਪਣੇ ਸੀਨੇ ਦੇ ਨਾਲ ਲਾ ਲਿਆ ਸੀ। ਉਹ ਵੀ ਜਵਾਨ ਸੀ। ਜਦੋਂ ਮੈਂ ਇੱਦਾਂ ਕੀਤਾ ਤਾਂ ਉਹ ਬੇਨਕਾਬ ਹੋ ਗਈ ਤੇ ਆਪਣੇ ਕੱਪੜਿਆਂ ਨੂੰ ਉਤਾਰ ਕੇ ਮੇਰੇ ਨਾਲ ਹੀ ਚਿਪਕ ਗਈ। ਜਿੱਦਾਂ ਜਿੱਦਾਂ ਕਹਿੰਦੀ ਗਈ, ਮੈਂ ਉੱਦਾਂ ਉੱਦਾਂ ਹੀ ਕਰਦਾ ਰਿਹਾ। ਪੂਰੇ ਬਾਥਰੂਮ ਵਿੱਚ ਉਸ ਦੀਆਂ ਸਿਸਕੀਆਂ ਦੀਆਂ ਆਵਾਜ਼ਾਂ ਆਉਂਦੀਆਂ ਸੀ। ਮੈਂ ਵੀ ਬਹਿਕ ਗਿਆ ਸੀ। ਪਹਿਲੀ ਵਾਰ ਮੈਂ ਉਸ ਨੂੰ ਇੱਦਾਂ ਦੇਖਿਆ ਸੀ। ਅਜੇ ਉਸ ਨੂੰ ਪੂਰਾ ਮੈਂ ਸਕੂਨ ਵੀ ਨਹੀਂ ਦੇ ਸਕਿਆ। ਹਜੇ ਵੀ ਉਹ ਤੜਫ ਹੀ ਰਹੀ ਸੀ। ਤਾਂ ਮੈਂ ਫਟਾਫਟ ਉਸ ਤੋਂ ਵੱਖ ਹੋਇਆ ਤੇ ਉਸ ਨੂੰ ਝਿੜਕਣ ਲੱਗਾ ਕਿ ਤੂੰ ਇਹ ਕੀ ਕਰ ਰਹੀ ਹੈ, ਤੂੰ ਤਾਂ ਬੇਸ਼ਰਮ ਔਰਤ ਆ। ਉਸਨੇ ਕਿਹਾ, ਇਹਦੇ ਵਿੱਚ ਕਿਹੜੀ ਬੇਸ਼ਰਮੀ ਵਾਲੀ ਗੱਲ ਆ, ਤੂੰ ਮੇਰਾ ਘਰ ਵਾਲਾ ਤੇ ਮੈਂ ਤੇਰੀ ਘਰ ਵਾਲੀ ਆ। ਇੱਕ ਹਸਬੈਂਡ ਵਾਈਫ ਦੇ ਵਿੱਚ ਇੱਦਾਂ ਦੀਆਂ ਹੀ ਗੱਲਾਂ ਹੁੰਦੀਆਂ। ਮੇਰਾ ਪੂਰਾ ਅਧਿਕਾਰ ਆ ਤੇਰੇ ਤੇ, ਮੇਰੀ ਪਿਆਸ ਨੂੰ ਤੂੰ ਹੀ ਬੁਝਾਵੇਂਗਾ। ਮੈਂ ਕਿਹਾ, ਮੈਂ ਇਹੀ ਤਾਂ ਨਹੀਂ ਚਾਹੁੰਦਾ, ਮੈਂ ਤਾਂ ਹਜੇ ਪੜ੍ਹਨਾ ਚਾਹੁੰਦਾ। ਮੇਰਾ ਧਿਆਨ ਭਟਕ ਗਿਆ ਤਾਂ ਮੈਂ ਨਹੀਂ ਪੜ੍ਹ ਸਕਦਾ। ਉਸ ਦਿਨ ਤੋਂ ਬਾਅਦ ਮੈਂ ਘਰ ਜਾਣਾ ਹੀ ਬੰਦ ਕਰ ਦਿੱਤਾ। ਮੈਂ ਉੱਥੇ ਹੀ ਫੈਕਟਰੀ ਵਿੱਚ ਕੰਮ ਕਰਦਾ ਤੇ ਉੱਥੇ ਹੀ ਸੌਂ ਜਾਂਦਾ ਸੀ। ਆਪਣੀ ਪੜ੍ਹਾਈ ਵਿੱਚ ਬਿਜ਼ੀ ਹੋ ਗਿਆ ਸੀ। ਪਰ ਉਸ ਦਿਨ ਮੇਰੀ ਘਰਵਾਲੀ ਨਾਲ ਮੁਲਾਕਾਤ ਮੈਨੂੰ ਕਦੇ-ਕਦੇ ਯਾਦ ਆਉਂਦੀ ਤਾਂ ਮੈਂ ਆਪਣੇ ਦਿਮਾਗ ਵਿੱਚੋਂ ਇਹ ਗੱਲ ਕੱਢਦਾ ਤੇ ਕਹਿੰਦਾ ਕਿ ਇਹ ਮੇਰਾ ਰਾਸਤਾ ਨਹੀਂ, ਮੇਰੀ ਮੰਜ਼ਿਲ ਤਾਂ ਪੜ੍ਹਾਈ ਹੈ ਤੇ ਮੈਂ ਆਪਣੀ ਪੜ੍ਹਾਈ ਦੇ ਵਿੱਚ ਕਿਸੇ ਨੂੰ ਵੀ ਨਹੀਂ ਆਉਣ ਦੇਵਾਂਗਾ। ਇਸੇ ਤਰ੍ਹਾਂ ਹੁਣ 3 ਮਹੀਨੇ ਹੋ ਚੁੱਕੇ ਸੀ। ਫਿਰ ਮੇਰੀ ਭਾਬੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਮੈਂ ਆਪਣੀ ਭਾਬੀ ਨੂੰ ਮਿਲਣ ਨਹੀਂ ਗਿਆ ਸੀ, ਨਾ ਹੀ ਮੈਂ ਆਪਣੇ ਭਤੀਜੇ ਨੂੰ ਦੇਖਿਆ। ਮੇਰੀ ਘਰਵਾਲੀ ਹਾਲੇ ਵੀ ਇੱਥੇ ਹੀ ਸੀ ਜਦੋਂ ਮੇਰੇ ਭਰਾ ਨੇ ਮੈਨੂੰ ਕਿਹਾ ਕਿ ਅੱਜ ਘਰ ਵਿੱਚ ਬੱਚੇ ਦਾ ਨਾਮਕਰਨ ਆ ਤੇ ਤੂੰ ਜ਼ਰੂਰ ਆਉਣਾ, ਜਾਂ ਤਾਂ ਫੈਕਟਰੀ ਤੋਂ ਛੁੱਟੀ ਲੈ ਲਾ ਤੇ ਘਰ ਵਿੱਚ ਕੰਮ ਵੀ ਬਹੁਤ ਆ ਜੋ ਤੈਨੂੰ ਹੀ ਸੰਭਾਲਣੇ ਪੈਣਗੇ, ਫਿਰ ਰਿਸ਼ਤੇਦਾਰਾਂ ਨੂੰ ਵੀ ਸੰਭਾਲਣਾ, ਪਿੰਡ ਤੋਂ ਮੰਮੀ ਪਾਪਾ, ਭਰਾ ਭਾਬੀ ਬਹੁਤ ਸਾਰੇ ਆ ਰਹੇ ਨੇ ਤੇ ਕੰਮ ਵੀ ਬਹੁਤ ਆ, ਤੈਨੂੰ ਸਾਡੀ ਮਦਦ ਕਰਨੀ ਪਊਗੀ। ਮੈਂ ਮਜਬੂਰ ਸੀ, ਮੈਨੂੰ ਜਾਣਾ ਪਿਆ ਸੀ, ਪਰ ਇੱਕ ਡਰ ਹਟ ਗਿਆ ਸੀ ਕਿਉਂਕਿ ਇੰਨੇ ਭੀੜ ਵਿੱਚ ਮੇਰੀ ਘਰਵਾਲੀ ਮੈਨੂੰ ਕੁਝ ਨਹੀਂ ਕਹਿ ਸਕਦੀ ਸੀ। ਮੈਂ ਘਰ ਗਿਆ ਤੇ ਕੰਮ ਵਿੱਚ ਬਿਜ਼ੀ ਹੋ ਗਿਆ ਸੀ। ਮੈਂ ਉਸ ਨਾਲ ਕੋਈ ਵੀ ਗੱਲ ਨਹੀਂ ਕੀਤੀ। ਮੇਰੀ ਘਰ ਵਾਲੀ ਹਰ ਵਾਰ-ਵਾਰ ਮੇਰੇ ਕੋਲ ਆਉਂਦੀ, ਮੇਰੀ ਰੋਟੀ, ਕੱਪੜਾ, ਹਰ ਇੱਕ ਚੀਜ਼ ਦਾ ਧਿਆਨ ਰੱਖਦੀ, ਪਰ ਮੈਂ ਉਸ ਨੂੰ ਇੱਕ ਵਾਰ ਵੀ ਚੰਗੀ ਤਰ੍ਹਾਂ ਨਹੀਂ ਦੇਖਿਆ ਸੀ, ਨਾ ਹੀ ਉਸ ਨਾਲ ਕੋਈ ਗੱਲ ਕੀਤੀ। ਕਿਸੇ ਨੇ ਵੀ ਕੁਝ ਨਹੀਂ ਕਿਹਾ, ਪਰ ਜਦੋਂ ਮੇਰੀ ਮਾਂ ਜਾਣ ਲੱਗੀ ਤਾਂ ਭਾਬੀ ਨੇ ਕਿਹਾ ਕਿ ਮਾਂ ਜੀ, ਹੁਣ ਜੱਸ ਦੇ ਘਰ ਵਾਲੀ ਨੂੰ ਵੀ ਆਪਣੇ ਘਰ ਲੈ ਆਓ, ਜੱਸ ਦੇ ਨਾਲ ਰੱਖੋ, ਕਿਉਂਕਿ ਮੈਂ ਹੁਣ ਜੱਸ ਦਾ ਕੰਮ ਨਹੀਂ ਕਰ ਸਕਦੀ, ਮੇਰਾ ਵੀ ਬੱਚਾ ਛੋਟਾ। ਮੈਂ ਗੁੱਸੇ ਹੋ ਗਿਆ ਸੀ। ਮੈਂ ਕਿਹਾ, ਕਿਹੜਾ ਕੰਮ ਤੂੰ ਮੇਰਾ ਕਰਦੀ ਐ? ਮੈਂ ਤਾਂ ਇੱਥੇ ਆਉਂਦਾ ਹੀ ਨਹੀਂ, ਮੈਂ ਤਾਂ ਫੈਕਟਰੀ ਵਿੱਚ ਰਹਿੰਦਾ, ਮੈਨੂੰ ਆਪਣੀ ਘਰ ਵਾਲੀ ਦੀ ਵਿਦਾਈ ਨਹੀਂ ਕਰਵਾਉਣੀ, ਮੈਂ ਪੜ੍ਹਾਈ ਕਰਨੀ ਆ। ਤੁਸੀਂ ਮੇਰਾ ਵਿਆਹ ਆਪਣੀ ਮਰਜ਼ੀ ਨਾਲ ਕੀਤਾ, ਮੈਂ ਆਪਣੀ ਘਰ ਵਾਲੀ ਨੂੰ ਵੀ ਆਪਣੀ ਮਰਜ਼ੀ ਨਾਲ ਹੀ ਲੈ ਕੇ ਆਉਂਗਾ। ਮਾਂ ਨੇ ਵੀ ਕੁਝ ਨਹੀਂ ਕਿਹਾ, ਪਰ ਕਿਹਾ, ਕੀ ਚਾਹੁੰਦਾ ਏ ਤੂੰ? ਆਪਣੀ ਘਰਵਾਲੀ ਦੇ ਨਾਲ ਰਹੇਂਗਾ ਤਾਂ ਤੇਰਾ ਹਰ ਉਹ ਕੰਮ ਕਰੂਗੀ, ਤੂੰ ਸਿਰਫ ਪੜ੍ਹਾਈ ਕਰ ਤੇ ਆਪਣੇ ਕੰਮ ਤੇ ਧਿਆਨ ਦੇ। ਮੈਂ ਕਿਹਾ, ਨਹੀਂ ਨਹੀਂ, ਮੇਰਾ ਧਿਆਨ ਤਾਂ ਹਟ ਹੀ ਜਾਊਗਾ, ਮੈਂ ਹਜੇ ਇਸ ਕਾਬਲ ਨਹੀਂ ਆ। ਮੈਂ ਸਾਫ਼ ਹੀ ਜਵਾਬ ਦੇ ਦਿੱਤਾ ਸੀ। ਮੈਂ ਇੰਨਾ ਕਿਹਾ ਤੇ ਆਪਣੀ ਫੈਕਟਰੀ ਵਿੱਚ ਚਲਾ ਗਿਆ। ਇਸ ਵਕਤ ਮੈਂ ਕੋਈ ਵੀ ਗੱਲ ਨਹੀਂ ਸੀ ਕਰਨਾ ਚਾਹੁੰਦਾ ਤੇ ਨਾ ਹੀ ਮੈਂ ਆਪਣੀ ਘਰਵਾਲੀ ਦੇ ਨਾਲ ਰਹਿਣਾ ਚਾਹੁੰਦਾ ਸੀ। ਮੇਰੀ ਘਰਵਾਲੀ ਨੂੰ ਮੇਰੇ ਫੋਨ ਨੰਬਰ ਦਾ ਵੀ ਪਤਾ ਲੱਗ ਗਿਆ ਸੀ। ਉਹ ਫੋਨ ਕਰਦੀ, ਉਹਦਾ ਫੋਨ ਨਹੀਂ ਮੈਂ ਚੁੱਕਦਾ ਸੀ। ਮੈਂ ਆਪਣੀ ਘਰਵਾਲੀ ਦੀ ਵਜ੍ਹਾ ਨਾਲ ਆਪਣਾ ਨੰਬਰ ਹੀ ਬਦਲ ਲਿਆ ਸੀ। ਇਸੇ ਤਰ੍ਹਾਂ 6 ਸਾਲ ਬੀਤ ਗਏ। ਮੈਂ ਆਪਣੀ ਪੜ੍ਹਾਈ ਵਿੱਚ ਬਹੁਤ ਮਿਹਨਤ ਕੀਤੀ ਤੇ ਮੈਂ ਰੇਲਵੇ ਦੀ ਨੌਕਰੀ ਲੱਗ ਗਿਆ ਸੀ। ਮੇਰੀ ਮਿਹਨਤ ਰੰਗ ਲਿਆਈ ਤੇ ਮੈਂ ਫੈਕਟਰੀ ਦੇ ਕੰਮ ਤੋਂ ਸਾਹ ਲਿਆ। ਮੈਂ ਆਪਣੀ ਘਰਵਾਲੀ ਨੂੰ ਭੁੱਲ ਗਿਆ ਸੀ। ਮੇਰੇ ਰੇਲਵੇ ਲਾਈਨ ਵਿੱਚ ਹੀ ਟਿਕਟ ਕਾਰਡ ਤੇ ਇੱਕ ਕੁੜੀ ਸੀ ਜੋ ਮੈਨੂੰ ਬਹੁਤ ਚੰਗੀ ਲੱਗਣ ਲੱਗੀ ਸੀ ਤੇ ਉਸ ਤੇ ਮੈਂ ਬਹੁਤ ਪੈਸੇ ਵੀ ਖਰਚ ਕਰਦਾ ਸੀ। ਇੱਕ ਦਿਨ ਮੈਂ ਉਹਨੂੰ ਪ੍ਰਪੋਜ਼ ਕਰ ਦਿੱਤਾ। ਉਸਨੇ ਪਹਿਲਾਂ ਬਹੁਤ ਨਖਰੇ ਕੀਤੇ, ਫਿਰ ਉਸਨੇ ਮੇਰਾ ਪ੍ਰਪੋਜ਼ ਐਕਸੈਪਟ ਕਰ ਲਿਆ ਸੀ। ਉਸ ਦਿਨ ਅਸੀਂ ਇੱਕ ਹੋਟਲ ਵਿੱਚ ਕਮਰਾ ਲੈ ਲੈ ਕੇ ਇੱਕ ਦੂਸਰੇ ਦੀਆਂ ਬਾਹਾਂ ਵਿੱਚ ਸੀ। ਮੈਂ ਆਪਣੀ ਮਰਜ਼ੀ ਨਾਲ, ਆਪਣੀ ਚਾਹਤ ਨਾਲ ਉਸਦੇ ਸਾਰੇ ਪਰਦੇ ਖੋਲ੍ਹਣਾ ਚਾਹੁੰਦਾ ਸੀ। ਮੈਂ ਇੱਕ ਇੱਕ ਕਰਕੇ ਉਹਦੇ ਸਾਰੇ ਕੱਪੜੇ ਉਤਾਰ ਦਿੱਤੇ ਤੇ ਮੈਂ ਆਪਣੀ ਮਰਦਾਨਗੀ ਉਹਨੂੰ ਦਿਖਾਉਣਾ ਚਾਹੁੰਦਾ ਸੀ। ਗੀਤਾ ਵੀ ਮੇਰੇ ਪਿਆਰ ਲਈ ਤੜਫ ਰਹੀ ਸੀ। ਉਸਨੇ ਵੀ ਮੇਰਾ ਬਹੁਤ ਸਾਥ ਦਿੱਤਾ। ਅਸੀਂ ਦੋ ਜਿਸਮ ਤੇ ਇੱਕ ਜਾਨ ਬਣ ਗਏ ਸੀ। ਮੈਂ ਉਸ ਨੂੰ ਇਹ ਨਹੀਂ ਦੱਸਿਆ ਕਿ ਮੈਂ ਵਿਆਹਿਆ ਹੋਇਆ। ਉਸ ਕੁੜੀ ਨੇ ਮੈਨੂੰ 3 ਸਾਲਾਂ ਤੱਕ ਆਪਣੇ ਪਿੱਛੇ ਭਜਾਇਆ। ਉਸ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਕਰਵਾ ਲਿਆ। ਅਸੀਂ ਦੋਨੋਂ ਬਹੁਤ ਖੁਸ਼ ਸੀ। ਮੇਰੀ ਮਾਂ ਵਾਰ-ਵਾਰ ਕਹਿੰਦੀ ਸੀ ਕਿ ਤੂੰ ਆਪਣੀ ਘਰਵਾਲੀ ਨੂੰ ਲੈ ਜਾ, ਤੇਰੇ ਸਹੁਰੇ ਬਹੁਤ ਗੱਲਾਂ ਕਰਦੇ ਆ। ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਿਆ ਸੀ ਕਿ ਮੈਂ ਉੱਥੇ ਵਿਆਹ ਕਰਵਾ ਲਿਆ। ਮਾਂ ਕਹਿੰਦੀ ਸੀ ਕਿ ਤੇਰੇ ਸਹੁਰੇ ਬਹੁਤ ਸਾਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਸਾਡੀ ਧੀ ਨੂੰ ਕਿਉਂ ਨਹੀਂ ਲੈ ਕੇ ਜਾਂਦੇ ਤੇ ਸਾਡੇ ਜਵਾਈ ਨੂੰ ਸਾਹਮਣੇ ਕਿਉਂ ਨਹੀਂ ਲਿਆਉਂਦੇ। ਮੈਂ ਕਿਹਾ ਕਿ ਮਾਂ, ਜਦੋਂ ਮੈਂ ਵਿਆਹ ਲਈ ਮਨ੍ਹਾ ਕਰ ਰਿਹਾ ਸੀ ਤਾਂ ਤੂੰ ਜ਼ਬਰਦਸਤੀ ਮੇਰਾ ਵਿਆਹ ਕਿਉਂ ਕਰਿਆ?
ਮੈਨੂੰ ਨਹੀਂ ਪਤਾ ਕਿ ਤੂੰ ਹੁਣ ਕੀ ਕਰੇਂਗੀ, ਜੇ ਤੂੰ ਲਿਆਉਣਾ ਤਾਂ ਲੈ ਆ, ਪਰ ਮੈਂ ਨਹੀਂ ਆਊਂਗਾ। ਮੇਰਾ ਪਹਿਲਾ ਵਿਆਹ ਹੋਏ ਨੂੰ 11 ਸਾਲ ਹੋ ਗਏ ਸੀ, ਦੂਸਰੇ ਵਿਆਹ ਨੂੰ 4 ਸਾਲ ਹੋ ਗਏ ਸੀ, ਪਰ ਮੇਰੀ ਦੂਸਰੀ ਘਰਵਾਲੀ ਦੇ ਕੋਈ ਔਲਾਦ ਨਹੀਂ ਹੋਈ ਸੀ। ਸ਼ਾਇਦ ਸਾਨੂੰ ਹਜੇ ਜ਼ਰੂਰਤ ਵੀ ਨਹੀਂ ਸੀ। ਮੈਂ ਆਪਣੀ ਦੂਸਰੀ ਘਰਵਾਲੀ ਨੂੰ ਬਹੁਤ ਚਾਹੁੰਦਾ ਸੀ, ਉਹ ਮੇਰੀ ਪਸੰਦ ਸੀ। ਮੈਂ ਘਰ ਦੇ ਕੰਮ ਕਰ ਲੈਂਦਾ ਸੀ। ਉਸਦਾ ਪਿਆਰ ਤੇ ਦੂਸਰੀ ਘਰਵਾਲੀ ਤੇ ਮੈਂ ਨਖਰੇ ਚੁੱਕਦਾ ਸੀ। ਮੇਰੇ ਹੋਸ਼ ਤਾਂ ਉਦੋਂ ਉੱਡੇ ਜਦੋਂ ਮੇਰੇ ਘਰ ਦੇ ਮੇਰੀ ਪਹਿਲੀ ਘਰਵਾਲੀ ਦੇ ਭਰਾ ਤੇ ਮੇਰੀ ਘਰਵਾਲੀ ਨੂੰ ਲੈ ਕੇ ਮੇਰੇ ਦਰਵਾਜ਼ੇ ਤੇ ਆ ਗਏ। ਮੇਰੇ ਤਾਂ ਹੋਸ਼ ਉੱਡ ਗਏ ਸੀ। ਮੈਂ ਹੈਰਾਨ ਪਰੇਸ਼ਾਨ ਹੋ ਗਿਆ ਸੀ, ਕਿਉਂਕਿ ਮੈਂ ਆਪਣੀ ਦੂਸਰੀ ਘਰਵਾਲੀ ਨੂੰ ਇਹ ਗੱਲ ਕਦੇ ਨਹੀਂ ਦੱਸੀ ਸੀ ਤੇ ਨਾ ਹੀ ਮੈਂ ਦੱਸਣਾ ਚਾਹੁੰਦਾ ਸੀ। ਪਰ ਮੇਰੇ ਸਿਰ ਤੇ ਜੋ ਪਹਾੜ ਡਿੱਗ ਗਿਆ, ਉਸਨੇ ਤਾਂ ਮੈਨੂੰ ਹਿਲਾ ਹੀ ਦਿੱਤਾ ਸੀ। ਮੇਰੀ ਮਾਂ ਨੇ ਮੇਰੀ ਪਹਿਲੀ ਘਰਵਾਲੀ ਨੂੰ ਲਿਜਾ ਕੇ ਮੇਰੇ ਸਾਹਮਣੇ ਖੜ੍ਹਾ ਕੀਤਾ ਤੇ ਪੂਰਾ ਤਮਾਸ਼ਾ ਬਣਾ ਦਿੱਤਾ ਸੀ। ਕਿਹਾ ਕਿ ਸਾਨੂੰ ਨਹੀਂ ਪਤਾ, ਤੂੰ ਚੋਰੀ-ਚੋਰੀ ਵਿਆਹ ਵੀ ਕਰਵਾ ਲਿਆ ਤੇ ਪਹਿਲੀ ਘਰਵਾਲੀ ਨੂੰ ਭੁਲਾ ਦਿੱਤਾ। ਮੇਰੀ ਦੂਸਰੀ ਘਰਵਾਲੀ ਗੀਤਾ ਦੇ ਚਿਹਰੇ ਤੇ ਤਾਂ ਜਿੱਦਾਂ ਪਤਾ ਨਹੀਂ ਕਿਹੜੀ ਮੁਸੀਬਤ ਆ ਪਈ ਹੋਵੇ। ਉਹ ਮੈਨੂੰ ਕਹਿੰਦੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ, ਕਿਉਂਕਿ ਉਸ ਦੇ ਪਿੱਛੇ ਮੈਂ 3 ਸਾਲਾਂ ਤੋਂ ਪਿਆ ਸੀ ਤੇ ਉਸ ਤੋਂ ਬਾਅਦ ਮੈਂ ਉਹਦੇ ਨਾਲ ਵਿਆਹ ਕਰਵਾ ਲਿਆ ਤੇ ਮੈਂ ਉਹਨੂੰ ਇਹ ਪਤਾ ਨਹੀਂ ਲੱਗਣ ਦਿੱਤਾ ਕਿ ਮੇਰਾ ਪਹਿਲਾਂ ਵਿਆਹ ਹੋਇਆ। ਜਦੋਂ ਉਹਨੂੰ ਪਤਾ ਲੱਗਾ ਤੇ ਉਹਨੇ ਬਹੁਤ ਰੌਲਾ ਪਾਇਆ, ਸਾਰਿਆਂ ਦੇ ਸਾਹਮਣੇ ਮੇਰੇ ਤੇ ਹੱਥ ਚੁੱਕਿਆ, ਫਟਾਫਟ ਪੁਲਿਸ ਕੇਸ ਕਰ ਦਿੱਤਾ। ਮੈਨੂੰ ਕੁਝ ਦੇਰ ਤੱਕ ਸਮਝ ਨਹੀਂ ਆਇਆ ਕਿ ਹੋ ਕੀ ਰਿਹਾ। ਮੇਰੀ ਪਹਿਲੀ ਘਰਵਾਲੀ ਦੇ ਭਰਾ ਮੈਨੂੰ ਧਮਕੀਆਂ ਦੇਣ ਲੱਗੇ ਕਿ ਤੈਨੂੰ ਛੱਡੂਗੀ ਨਹੀਂ, ਤੈਨੂੰ ਪੁਲਿਸ ਦੇ ਹਵਾਲੇ ਕਰਵਾਊਗੀ। ਉਹਨੇ ਮੇਰੇ ਤੇ ਧੋਖੇ ਦਾ ਕੇਸ ਕੀਤਾ, ਪਰ ਮੇਰੀ ਦੂਸਰੀ ਘਰਵਾਲੀ ਦੇ ਬੁਲਾਉਣ ਤੇ ਪੁਲਿਸ ਆ ਗਈ। ਮੈਨੂੰ ਧੋਖਾ ਦੇਣ ਦੇ ਕੇਸ ਵਿੱਚ 3 ਮਹੀਨੇ ਦੀ ਜੇਲ੍ਹ ਹੋਈ ਸੀ। ਫਿਰ ਮੇਰੀ ਪਹਿਲੀ ਘਰਵਾਲੀ ਦੇ ਭਰਾ ਨੇ ਜ਼ਮਾਨਤ ਕਰਵਾ ਲਈ। ਮੈਂ ਫਸ ਗਿਆ ਸੀ ਤੇ ਆਪਣੀ ਦੂਸਰੀ ਘਰਵਾਲੀ ਦੀਆਂ ਨਜ਼ਰਾਂ ਵਿੱਚ ਗਿਰ ਚੁੱਕਿਆ ਸੀ ਤੇ ਪਹਿਲੀ ਘਰਵਾਲੀ ਨੂੰ ਇਸ ਦੇ ਜ਼ਿੰਮੇਦਾਰ ਮੰਨਦਾ ਸੀ। ਤਾਂ ਉਸ ਨਾਲ ਮੇਰਾ ਵਿਆਹ ਹੋਇਆ ਸੀ। ਉਹ ਨਾ ਹੁੰਦੀ ਤੇ ਨਾ ਇਹ ਸਭ ਹੁੰਦਾ। ਮੈਂ ਆਜ਼ਾਦ ਹੁੰਦਾ, ਮੈਂ ਆਪਣੀ ਮਰਜ਼ੀ ਨਾਲ ਕੋਈ ਵੀ ਫੈਸਲਾ ਕਰ ਸਕਦਾ ਸੀ। ਮੈਂ ਆਪਣੀ ਦੂਸਰੀ ਘਰਵਾਲੀ ਗੀਤਾ ਨੂੰ ਪਿਆਰ ਕਰਦਾ ਸੀ। ਮੇਰੀ ਦੂਸਰੀ ਘਰਵਾਲੀ ਨੇ ਤਾਂ ਮੇਰੇ ਤੇ ਧੋਖੇ ਦਾ ਕੇਸ ਚਲਾ ਦਿੱਤਾ ਸੀ। ਹੁਣ ਮੇਰੀ ਨੌਕਰੀ ਦੀ ਗੱਲ ਵੀ ਫਸ ਰਹੀ ਸੀ। ਮੈਂ ਕਿਸੇ ਵੀ ਤਰ੍ਹਾਂ ਕਰਕੇ ਆਪਣੀ ਦੂਸਰੀ ਘਰਵਾਲੀ ਨੂੰ ਮਨਾਉਣਾ ਚਾਹੁੰਦਾ ਸੀ। ਮੈਂ ਆਪਣੇ ਉੱਪਰੋਂ ਇਹ ਕੇਸ ਖਤਮ ਕਰਨਾ ਚਾਹੁੰਦਾ ਸੀ, ਪਰ ਉਹ ਮੈਨੂੰ ਮਿਲਣਾ ਨਹੀਂ ਚਾਹੁੰਦੀ ਸੀ। ਉਹ ਮੈਨੂੰ ਇੱਕ ਗੱਲ ਵੀ ਨਹੀਂ ਪੁੱਛਦੀ ਸੀ ਤੇ ਨੀਲਮ ਦੂਸਰੀ ਘਰਵਾਲੀ ਮੇਰੇ ਸਾਰੇ ਕੰਮ ਕਰਦੀ ਸੀ। ਮੇਰੇ ਕੋਲ ਆਉਂਦੀ ਤਾਂ ਮੈਂ ਮੂੰਹ ਫੇਰ ਲੈਂਦਾ ਸੀ। ਮੇਰੀ ਪਹਿਲੀ ਘਰਵਾਲੀ ਦੂਸਰੀ ਘਰਵਾਲੀ ਨਾਲੋਂ ਸੋਹਣੀ ਸੀ, ਪਰ ਮੇਰੇ ਪਸੰਦ ਨਹੀਂ ਸੀ। ਉਸਨੇ 10ਵੀਂ ਤੱਕ ਪੜ੍ਹਾਈ ਕੀਤੀ ਸੀ। ਗੀਤਾ ਤਾਂ ਮੇਰੀ ਸ਼ਕਲ ਵੀ ਦੇਖਣਾ ਨਹੀਂ ਚਾਹੁੰਦੀ ਸੀ। ਉਸਨੇ ਆਪਣਾ ਟਰਾਂਸਫਰ ਕਰਵਾ ਲਿਆ ਸੀ, ਪਰ ਮੈਂ ਉਹਦਾ ਪਿੱਛਾ ਛੱਡਣ ਵਾਲਾ ਨਹੀਂ ਸੀ। ਮੈਂ ਰੋਜ਼ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ, ਉਹਦੇ ਕੋਲ ਜਾਂਦਾ, ਪਰ ਉਹ ਮੈਨੂੰ ਆਪਣੇ ਆਪ ਨੂੰ ਟੱਚ ਵੀ ਨਹੀਂ ਕਰਨ ਦਿੰਦੀ ਸੀ।
ਉਸਦਾ ਬਸ ਇਹੀ ਕਹਿਣਾ ਸੀ ਕਿ ਤੂੰ ਮੈਨੂੰ ਧੋਖਾ ਕਿਉਂ ਦਿੱਤਾ? ਤੂੰ ਵਿਆਹਿਆ ਹੋਇਆ ਸੀ ਤਾਂ ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਉਸਨੂੰ ਕਹਿੰਦਾ ਸੀ ਕਿ ਜੇ ਮੈਂ ਤੈਨੂੰ ਦੱਸ ਵੀ ਦਿੰਦਾ ਤਾਂ ਤੂੰ ਮੈਨੂੰ ਕਦੀ ਵੀ ਨਾ ਮਿਲਦੀ। ਸੱਚ ਵਿੱਚ ਤੈਨੂੰ ਮੈਂ ਬਹੁਤ ਪਿਆਰ ਕਰਦਾ। ਉਸਨੇ ਮੈਨੂੰ ਕਿਹਾ ਕਿ ਇੱਦਾਂ ਦੇ ਧੋਖੇਬਾਜ਼ ਨਾਲ ਮੈਂ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ, ਮੈਨੂੰ ਤਲਾਕ ਚਾਹੀਦਾ। ਮੈਂ ਉਸਨੂੰ ਤਲਾਕ ਦੇਣ ਲਈ ਤਿਆਰ ਨਹੀਂ ਸੀ, ਪਰ ਉਹਨੇ ਇੱਕੋ ਹੀ ਰੱਟ ਲਾਈ ਹੋਈ ਸੀ, ਮੈਨੂੰ ਤਲਾਕ ਚਾਹੀਦਾ, ਮੈਂ ਤੇਰੇ ਨਾਲ ਨਹੀਂ ਰਹਿਣਾ। ਇਸ ਗੱਲ ਨੂੰ 1 ਸਾਲ ਹੋ ਚੱਲਿਆ ਸੀ, ਪਰ ਮੇਰੀ ਪਹਿਲੀ ਘਰਵਾਲੀ ਮੇਰੇ ਨਾਲ ਰਹਿੰਦੀ ਸੀ। ਮੈਂ ਆਪ ਉਹਦੇ ਨਾਲ ਗੱਲ ਵੀ ਨਹੀਂ ਸੀ ਕਰਦਾ। ਉਹ ਮੇਰੇ ਸਾਰੇ ਕੰਮ ਕਰਦੀ ਸੀ, ਮੇਰੀ ਹਰ ਚੀਜ਼ ਦਾ ਵੀ ਧਿਆਨ ਰੱਖਦੀ ਸੀ। ਅੱਜ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਸੋਫੇ ਤੇ ਬੈਠਾ ਟੀਵੀ ਦੇਖਦਾ ਸੀ। ਮੇਰੀ ਪਹਿਲੀ ਘਰਵਾਲੀ ਮੇਰੇ ਕੋਲ ਆਈ ਤੇ ਮੇਰੇ ਸਿਰ ਤੇ ਹੱਥ ਫੇਰਨ ਲੱਗੀ। ਮੈਨੂੰ ਬੜਾ ਸਕੂਨ ਮਿਲ ਰਿਹਾ ਸੀ। ਮੈਂ ਸ਼ਾਇਦ ਨੀਂਦ ਵਿੱਚ ਸੀ ਤੇ ਮੈਨੂੰ ਲੱਗਿਆ ਕਿ ਗੀਤਾ। ਮੈਂ ਉਸ ਨੂੰ ਗੀਤਾ ਸਮਝ ਕੇ ਨੀਂਦ ਵਿੱਚ ਹੀ ਆਪਣੀ ਪਹਿਲੀ ਘਰਵਾਲੀ ਦੇ ਨਾਲ ਚਿਪਕਣ ਲੱਗ ਪਿਆ ਸੀ ਤੇ ਉਹ ਕਦੋਂ ਤੋਂ ਮੇਰੀ ਇਜਾਜ਼ਤ ਵਿੱਚ ਬੈਠੀ ਸੀ। ਉਸ ਨੇ ਆਪਣੇ ਆਪ ਨੂੰ ਮੇਰੇ ਹਵਾਲੇ ਕਰ ਦਿੱਤਾ। ਜ਼ੋਰ-ਜ਼ੋਰ ਨਾਲ ਸਿਸਕੀਆਂ ਲੈਣ ਲੱਗੀ ਤੇ ਪਤਾ ਨਹੀਂ ਕਿੰਨੀ ਬੇਕਾਬੂ ਹੋਈ ਪਈ ਸੀ। ਅਚਾਨਕ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਹੈਰਾਨ ਰਹਿ ਗਿਆ। ਮੈਂ ਰੁਕਿਆ ਨਹੀਂ, ਉਹਦੀ ਪਿਆਸ ਬੁਝਾਉਣ ਲੱਗਾ ਸੀ। ਅੱਜ ਮੈਨੂੰ ਬਹੁਤ ਸਕੂਨ ਮਿਲ ਰਿਹਾ ਸੀ। ਗੀਤਾ ਤੇ ਨੀਲਮ ਦੇ ਸੁਭਾਅ ਵਿੱਚ ਜ਼ਮੀਨ ਆਸਮਾਨ ਦਾ ਫਰਕ ਸੀ। ਨੀਲਮ ਮੇਰੇ ਨਾਲ ਕਦੇ ਬਹਿਸ ਨਹੀਂ ਕਰਦੀ ਸੀ ਤੇ ਗੀਤਾ ਹਰ ਗੱਲ ਤੇ ਮੈਨੂੰ ਜੱਜ ਕਰਦੀ ਰਹਿੰਦੀ ਸੀ। ਤੂੰ ਮੇਰੇ ਪਿੱਛੇ ਪਿਆ, ਤੇਰੇ ਵਰਗੇ ਤਾਂ ਮੈਂ ਪਤਾ ਨਹੀਂ ਕਿੰਨੇ ਰਿਜੈਕਟ ਕਰ ਦਿੱਤੇ ਆ। ਅੱਜ ਮੈਂ ਉਹਨਾਂ ਸਾਰੀਆਂ ਗੱਲਾਂ ਨੂੰ ਸੋਚ ਰਿਹਾ ਸੀ। ਇਹਦੇ ਵਿੱਚ ਨਾ ਗੀਤਾ ਦੀ ਗਲਤੀ ਸੀ ਤੇ ਨਾ ਹੀ ਨੀਲਮ ਦੀ। ਨੀਲਮ ਸ਼ੁਰੂ ਤੋਂ ਹੀ ਇੱਦਾਂ ਦੀ ਕੁੜੀ ਸੀ। ਗੀਤਾ ਜਦੋਂ ਤੋਂ ਮੈਨੂੰ ਮਿਲੀ ਸੀ, ਇੱਦਾਂ ਦੀ ਹੀ ਸੀ, ਆਕੜ ਵਾਲੀ। ਉਸਦੀ ਆਕੜ ਨੂੰ ਤੋੜਨ ਦੇ ਲਈ ਮੈਂ ਉਹਦੇ ਪਿੱਛੇ ਭੱਜਦਾ ਰਿਹਾ, ਪਰ ਵਿਆਹ ਤੋਂ ਬਾਅਦ ਵੀ ਉੱਦਾਂ ਹੀ ਸੀ। ਉਹ ਗੱਲ-ਗੱਲ ਤੇ ਮੈਨੂੰ ਨੀਵਾਂ ਦਿਖਾਉਂਦੀ ਸੀ, ਕਹਿੰਦੀ ਸੀ ਕਿ ਤੂੰ ਮੇਰੇ ਪਿੱਛੇ ਪਿਆ ਹੋਇਆ, ਜਿਹਨੂੰ ਮੈਂ ਪੁੱਛਦਾ ਤੱਕ ਨਹੀਂ ਸੀ। ਨੀਲਮ ਮੇਰੇ ਸਾਰੇ ਕੰਮ ਬਿਨਾਂ ਬੋਲੇ ਕਰਦੀ ਸੀ। ਮੈਂ ਉਸ ਦਿਨ ਨੀਲਮ ਨੂੰ ਪੁੱਛਿਆ, ਜਦੋਂ ਮੈਂ ਤੈਨੂੰ ਭੁੱਲ ਬੈਠਾ ਸੀ ਤਾਂ ਤੈਨੂੰ ਕੋਈ ਮੁੰਡਾ ਪਸੰਦ ਨਹੀਂ ਆਇਆ? ਉਹ ਕਹਿੰਦੀ, ਨਹੀਂ, ਜਦੋਂ ਤੋਂ ਮੇਰਾ ਵਿਆਹ ਹੀ ਤੁਹਾਡੇ ਨਾਲ ਹੋਇਆ ਸੀ, ਉਸ ਤੋਂ ਬਾਅਦ ਮੈਂ ਸਾਰੀ ਦੁਨੀਆ ਭੁੱਲ ਬੈਠੀ ਸੀ ਤੇ ਜਦੋਂ ਮੈਂ ਤੁਹਾਨੂੰ ਦੇਖ ਲਿਆ ਸੀ, ਉਸ ਤੋਂ ਬਾਅਦ ਤਾਂ ਇੱਕ ਦਿਨ ਵੀ ਤੁਹਾਨੂੰ ਆਪਣੇ ਆਪ ਤੋਂ ਅਲੱਗ ਨਹੀਂ ਕਰ ਸਕੀ। ਉਸ ਰਾਤ ਨੂੰ ਮੈਂ ਸਾਰੀ ਜ਼ਿੰਦਗੀ ਦੇ ਲਈ ਸੰਭਾਲ ਲਿਆ ਸੀ, ਜਦੋਂ ਪਹਿਲੀ ਵਾਰ ਤੁਸੀਂ ਬਾਥਰੂਮ ਵਿੱਚ ਮੇਰੇ ਨਾਲ ਉਹ ਸਭ ਕੁਝ ਕੀਤਾ ਸੀ। ਉਸ ਤੋਂ ਬਾਅਦ ਤੂੰ ਕਦੇ ਨਾ ਮਿਲਿਆ, ਪਰ ਮੈਂ ਉਸ ਦਿਨ ਨੂੰ ਰੋਜ਼ ਯਾਦ ਕਰਦੀ ਸੀ ਤੇ ਅੱਜ ਰੱਬ ਨੇ ਮੇਰੀਆਂ ਉਹ ਸਾਰੀਆਂ ਦੁਆਵਾਂ ਵੀ ਸੁਣ ਲਈਆਂ ਤੇ ਦੇਖ, ਤੂੰ ਮੇਰੀਆਂ ਬਾਹਾਂ ਵਿੱਚ ਹੈ। ਤੂੰ ਜੋ ਵੀ ਕੀਤਾ ਉਹ ਤੇਰੀ ਨਾਦਾਨੀ ਸੀ, ਤੇਰੀ ਆਕੜ ਸੀ। ਮੈਂ ਉਮਰ ਵਿੱਚ ਤੇਰੇ ਤੋਂ ਥੋੜ੍ਹੀ ਜਿਹੀ ਵੱਡੀ ਜ਼ਰੂਰ ਹਾਂ। ਜਦੋਂ ਤੇਰਾ ਵਿਆਹ ਹੋਇਆ ਸੀ, ਉਸ ਵੇਲੇ ਤੂੰ ਸਿਰਫ 17 ਕੁ ਸਾਲ ਦਾ ਸੀ ਤੇ ਮੈਂ 21 ਸਾਲ ਦੀ ਸੀ। ਘਰਦਿਆਂ ਨੇ ਰਿਸ਼ਤਾ ਕਰਕੇ ਉਮਰ ਲੁਕੋ ਲਈ ਸੀ, ਪਰ ਵਿਆਹ ਵਿੱਚ ਤਾਂ ਫਿਰ ਤੈਨੂੰ ਨਹੀਂ ਦੇਖਿਆ।
ਉਸ ਦਿਨ ਤੇਰੀ ਘਰਵਾਲੀ ਸੀ ਤਾਂ ਮੈਂ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਉਸ ਦਿਨ ਮੈਂ ਆਪਣੀ ਸਾਰੀ ਸ਼ਰਮ ਨੂੰ ਭੁਲਾ ਕੇ ਬਾਥਰੂਮ ਵਿੱਚ ਡਿੱਗਣ ਦਾ ਜਾਣਬੁੱਝ ਕੇ ਨਾਟਕ ਕੀਤਾ। ਤੈਨੂੰ ਆਪਣੇ ਹੁਸਨ ਨਾਲ ਮਿਲਵਾਉਣਾ ਚਾਹੁੰਦੀ ਸੀ, ਪਰ ਮੇਰੀ ਕਿਸਮਤ ਮਾੜੀ ਸੀ, ਮੇਰਾ ਪਿਆਰ ਤੈਨੂੰ ਸਮਝ ਨਹੀਂ ਆਇਆ ਤੇ ਤੂੰ ਆਪਣੀ ਕਾਮਯਾਬੀ ਦੀ ਮੰਜ਼ਿਲ ਤੈਅ ਕਰਨ ਦੇ ਲਈ ਮੈਨੂੰ ਭੁੱਲ ਬੈਠਾ। ਜਦੋਂ ਮੈਨੂੰ ਪਤਾ ਲੱਗਿਆ ਕਿ ਦੂਸਰਾ ਵਿਆਹ ਤੂੰ ਕਰਵਾ ਲਿਆ ਤਾਂ ਮੈਂ ਸਹੁੰ ਖਾ ਲਈ ਸੀ ਕਿ ਜੋ ਵੀ ਹੋ ਜਾਏ, ਮੈਂ ਆਪਣੇ ਘਰ ਵਾਲੇ ਦੇ ਬਿਨਾਂ ਨਹੀਂ ਰਹਿ ਸਕਦੀ, ਤੁਹਾਡੇ ਨਾਲ ਹੀ ਰਹੂੰਗੀ, ਚਾਹੇ ਉਹ ਆਪਣੇ ਦਿਲ ਵਿੱਚ ਮੈਨੂੰ ਥਾਂ ਦੇਵੇ ਜਾਂ ਆਪਣੀ ਦੂਸਰੀ ਘਰਵਾਲੀ ਦੇ ਨਾਲ ਹੀ ਰੱਖੇ, ਪਰ ਮੇਰਾ ਸਾਥ ਦੇਵੇ। ਮੈਨੂੰ ਤੇਰੀ ਦੂਸਰੀ ਘਰਵਾਲੀ ਤੋਂ ਕੋਈ ਪ੍ਰੋਬਲਮ ਨਹੀਂ ਸੀ। ਤੂੰ ਚਾਹੁੰਦਾ ਤਾਂ ਉਹਦੇ ਨਾਲ ਵੀ ਰਹਿ ਸਕਦਾ ਸੀ, ਕਿਉਂਕਿ ਤੇਰਾ ਦਿਲ ਉਹਦੇ ਤੇ ਆ ਤੇ ਮੇਰਾ ਦਿਲ ਤੇਰੇ ਅੰਦਰ ਆ। ਮੈਂ ਕਦੇ ਤੇਰੇ ਖਿਲਾਫ ਨਹੀਂ ਹੁੰਦੀ। ਜੇ ਚਾਹੇਂ ਤਾਂ ਮੈਂ ਕੁਝ ਕੰਮ ਕਰ ਸਕਦੀ ਹਾਂ, ਤੇਰਾ ਹੱਥ ਵਟਾ ਸਕਦੀ ਹਾਂ। ਮੇਰੇ ਅੰਦਰ ਹੱਥ ਦਾ ਹੁਨਰ ਆ। ਮੈਂ ਆਪਣੇ ਚੰਗੇ ਡਿਜ਼ਾਈਨ ਦੇ ਕੱਪੜੇ ਤੇ ਕਢਾਈ ਕਰ ਸਕਦੀ ਹਾਂ। ਤੇ ਮੈਂ ਆਪਣੀ ਘਰਵਾਲੀ ਨੀਲਮ ਦੀਆਂ ਗੱਲਾਂ ਸੁਣੀਆਂ ਤਾਂ ਮੇਰੇ ਹੋਸ਼ ਉੱਡ ਗਏ ਸੀ। ਉਹ ਮੈਨੂੰ ਕਿੰਨਾ ਚਾਹੁੰਦੀ ਸੀ, ਮੈਂ ਉਹਨੂੰ ਕਿੰਨਾ ਗਲਤ ਸਮਝ ਰਿਹਾ ਸੀ। ਅਸਲੀ ਪਿਆਰ ਤਾਂ ਉਸਨੇ ਮੈਨੂੰ ਕੀਤਾ ਸੀ। ਉਸ ਨੂੰ ਮੇਰੇ ਤੋਂ ਕੋਈ ਲਾਲਚ ਨਹੀਂ ਸੀ, ਉਹ ਤਾਂ ਪਿਆਰ ਦਾ ਸਮੁੰਦਰ ਸੀ। ਮੈਂ ਉਸ ਨੂੰ ਬਾਹਾਂ ਵਿੱਚ ਭਰ ਲਿਆ, ਉਸ ਤੋਂ ਮਾਫ਼ੀ ਮੰਗੀ। ਗੀਤਾ ਨੂੰ ਵੀ ਮੈਂ ਪਿਆਰ ਕਰਦਾ ਸੀ, ਪਰ ਮੈਂ ਉਸ ਨੂੰ ਤਲਾਕ ਦੇਣ ਦਾ ਹੁਣ ਸੋਚ ਲਿਆ ਸੀ ਤੇ ਤਲਾਕ ਦੇ ਪੇਪਰਾਂ ਦੇ ਸਾਈਨ ਕਰਕੇ ਕੋਰਟ ਪਹੁੰਚ ਗਿਆ ਸੀ। ਕੋਰਟ ਤੋਂ ਮੈਂ ਆਇਆ, ਉਸਨੇ ਮੇਰੇ ਤੇ ਧੋਖੇ ਤੇ ਰੇਪ ਦਾ ਕੇਸ ਕੀਤਾ ਸੀ। ਮੈਂ ਉਸ ਨੂੰ ਤਲਾਕ ਦੇ ਦਿੱਤਾ, ਪਰ 10 ਲੱਖ ਰੁਪਏ ਜੁਰਮਾਨਾ ਦਿੱਤਾ ਤੇ ਉਸ ਦਿਨ ਮੈਂ ਗੀਤਾ ਦਾ ਚੈਪਟਰ ਹੀ ਖਤਮ ਕਰ ਦਿੱਤਾ। ਉਸ ਤੋਂ ਬਾਅਦ ਮੈਂ ਕਦੇ ਵੀ ਗੀਤਾ ਨੂੰ ਨਹੀਂ ਮਿਲਿਆ ਤੇ ਆਪਣੀਆਂ ਗਲਤੀਆਂ ਦੀ ਮਾਫ਼ੀ ਮੰਗੀ ਤੇ ਨੀਲਮ ਦੇ ਨਾਲ ਗੱਲਾਂ ਕਰਨ ਲੱਗ ਪਿਆ। ਉਸ ਦੀ ਪਸੰਦ ਨੂੰ ਪੁੱਛਣ ਲੱਗਾ, ਉਸ ਦੇ ਨਾਲ ਕੰਮ ਕਰਾਉਣ ਲੱਗਾ, ਪਰ ਉਹ ਆਪਣੇ ਕਿਸੇ ਕੰਮ ਨੂੰ ਉਹ ਕਰਨ ਨਹੀਂ ਸੀ ਦਿੰਦੀ। ਕਹਿੰਦੀ ਸੀ ਕਿ ਪਾਪ ਲੱਗੂਗਾ, ਮੈਂ ਤਾਂ ਤੁਹਾਨੂੰ ਹੀ ਰੱਬ ਮੰਨਿਆ ਤੇ ਮੈਂ ਆਪਣੇ ਰੱਬ ਕੋਲੋਂ ਕੋਈ ਕੰਮ ਨਹੀਂ ਕਰਵਾਉਣਾ ਚਾਹੁੰਦੀ। ਬਸ ਤੂੰ ਮੇਰੀਆਂ ਨਜ਼ਰਾਂ ਦੇ ਸਾਹਮਣੇ ਰਿਹਾ ਕਰ, ਮੈਨੂੰ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ। ਮੈਂ ਹੌਲੀ-ਹੌਲੀ ਆਪਣੇ ਆਪ ਨੂੰ ਸਮਝਾਉਣ ਲੱਗਾ, ਕਿਉਂਕਿ ਇਹਦੇ ਵਿੱਚ ਮੇਰੀ ਵੀ ਗਲਤੀ ਨਹੀਂ ਸੀ। ਮੈਂ ਉਸ ਵੇਲੇ ਕਿੰਨਾ ਨਾਦਾਨ ਸੀ। ਜਦੋਂ ਮੇਰਾ ਵਿਆਹ ਹੋਇਆ ਤਾਂ ਮੈਂ ਸਮਝਦਾਰ ਹੋਇਆ, ਤਾਂ ਉਸ ਲਾਇਕ ਬਣਿਆ। ਗੀਤਾ ਮੇਰੇ ਸਾਹਮਣੇ ਵੀ ਸੀ, ਮੈਨੂੰ ਲੱਗਿਆ ਸੀ ਕਿ ਉਹ ਮੇਰਾ ਸੱਚਾ ਪਿਆਰ ਹੈ। ਉਹ ਤਾਂ ਮੈਂ ਹੀ ਨਹੀਂ ਸਮਝ ਸਕਿਆ ਕਿ ਸੱਚੀ ਮੁਹੱਬਤ ਤਾਂ ਮੇਰੀ ਪਹਿਲੀ ਘਰਵਾਲੀ ਨੀਲਮ ਸੀ। ਉਹ ਮੇਰੇ ਪਿਆਰ ਦੇ ਲਈ ਡਿਜ਼ਰਵ ਕਰ ਰਹੀ ਸੀ। ਉਹ ਸਭ ਕੁਝ ਜਾਣਨ ਤੋਂ ਬਾਅਦ ਮੈਨੂੰ ਪਿਆਰ ਦਾ ਦਾਅਵਾ ਕਰ ਰਹੀ ਸੀ। ਪੜ੍ਹੀ ਲਿਖੀ ਤੇ ਖੁੱਲ੍ਹੇ ਮਿਜ਼ਾਜ ਦੀ ਕੁੜੀ ਸੀ, ਪਰ ਉਹ ਹਰ ਚੀਜ਼ ਨੂੰ ਬੜੀ ਬਰੀਕੀ ਨਾਲ ਪਰਖਦੀ ਸੀ। ਉਹ ਆਪਣੇ ਇਸ ਕੰਮ ਵਿੱਚ ਨਾਕਾਮ ਹੋਈ, ਇਸ ਲਈ ਉਸਨੇ ਮੈਨੂੰ ਮਾਫ਼ ਨਹੀਂ ਕੀਤਾ ਤੇ ਤਲਾਕ ਤੋਂ ਬਾਅਦ ਉਸਨੇ ਆਪਣੇ ਪੁਰਾਣੇ ਕਾਲਜ ਦੇ ਦੋਸਤ ਨਾਲ ਵਿਆਹ ਕਰਵਾ ਲਿਆ, ਕਿਉਂਕਿ ਉਹ ਕਾਲਜ ਤੋਂ ਹੀ ਉਹਨੂੰ ਪਿਆਰ ਕਰਦਾ ਸੀ, ਪਰ ਉਸਦੀ ਨੌਕਰੀ ਨਾ ਹੋਣ ਦੀ ਵਜ੍ਹਾ ਕਰਕੇ ਉਸ ਨਾਲ ਉਹਨੇ ਵਿਆਹ ਨਹੀਂ ਕਰਵਾਇਆ ਸੀ। ਜਦੋਂ ਉਸ ਦੇ ਨਾਲ ਹੀ ਮੈਂ ਨੌਕਰੀ ਕਰਦਾ ਸੀ, ਇਸ ਲਈ ਉਹਨੇ ਮੇਰੇ ਪ੍ਰਪੋਜ਼ ਨੂੰ ਐਕਸੈਪਟ ਕਰ ਲਿਆ ਸੀ। ਜਦੋਂ ਆਪਣੇ ਵਿਆਹ ਵਿੱਚ ਉਹਨੂੰ ਧੋਖਾ ਮਿਲਿਆ ਤਾਂ ਉਸਨੇ ਆਪਣੇ ਪੁਰਾਣੇ ਲਵਰ ਦੇ ਨਾਲ ਹੀ ਵਿਆਹ ਕਰਵਾ ਲਿਆ। ਉਹ ਮੈਨੂੰ ਦੁਬਾਰਾ ਕਦੀ ਵੀ ਨਹੀਂ ਮਿਲੀ। ਮੈਂ ਵੀ ਗੀਤਾ ਨੂੰ ਹੁਣ ਪੂਰੀ ਤਰ੍ਹਾਂ ਭੁਲਾ ਦਿੱਤਾ ਸੀ ਤੇ ਆਪਣੀ ਪਹਿਲੀ ਘਰਵਾਲੀ ਨੂੰ ਸਵੀਕਾਰ ਕਰਕੇ ਉਸ ਨੂੰ ਹੁਣ ਮੈਂ ਪਿਆਰ ਦੇਣ ਲੱਗਿਆ ਸੀ, ਜਿਹਦੀ ਉਹ ਹੱਕਦਾਰ ਸੀ। ਅੱਜ ਨੀਲਮ ਮੇਰੇ ਬੱਚੇ ਦੀ ਮਾਂ। ਮੇਰੇ ਇੱਕ ਮੁੰਡਾ ਹੋਇਆ ਸੀ, ਬਹੁਤ ਸੋਹਣਾ ਸੀ, ਬਿਲਕੁਲ ਨੀਲਮ ਵਰਗਾ, ਪਰ ਉਸਨੇ ਮੇਰੇ ਮੁੰਡੇ ਦਾ ਨਾਮ ਵਿਜੇ ਰੱਖਿਆ ਸੀ। ਕਹਿੰਦੀ ਸੀ ਕਿ ਇਹ ਵਿਜੇ ਮੇਰੀ ਜਿੱਤ ਦੀ ਵਿਜੇ ਆ ਤੇ ਜੋ ਮੈਂ ਰੱਬ ਕੋਲੋਂ ਦੁਆ ਕਰਕੇ ਮੰਗਿਆ ਸੀ, ਉਹ ਅੱਜ ਮੈਨੂੰ ਰੱਬ ਨੇ ਮੇਰੀ ਝੋਲੀ ਵਿੱਚ ਪਾ ਦਿੱਤਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।